ਘਾਟਾ ਪੈ ਗਿਆ ਵਪਾਰੀਆਂ ਤੈਨੂੰ ਲੱਖਾਂ ਤੇ ਕਰੋੜਾਂ ਦਾ। ਘਾਟਾ ਪੈ ਗਿਆ ਵਪਾਰੀਆਂ ਤੈਨੂੰ ਲੱਖਾਂ ਤੇ ਕਰੋੜਾਂ ਦਾ। ਘਾਟਾ ਪੈ ਗਿਆ ਵਪਾਰੀਆਂ ਲੱਖੋ ਲੱਖਾਂ ਤੇ ਕਰੋੜ। ਘਾਟਾ ਪੈ ਗਿਆ ਵਪਾਰੀਆਂ ਲੱਖਾਂ ਤੇ ਕਰੋੜਾਂ। ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ ਜਾਂਦੇ। ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ ਜਾਂਦੇ। ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ, ਓ ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ, ਮਿੱਟੀ ਵਿੱਚ ਰੋਲੀ ਜਾਂਦੇ, ਮਿੱਟੀ ਵਿੱਚ ਰੋਲੀ ਜਾਂਦੇ, ਮਿੱਟੀ ਵਿੱਚ ਰੋਲੀ ਜਾਂਦੇ, ਮਿੱਟੀ ਵਿੱਚ। ਓ ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ ਜਾਂਦੇ। ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ ਜਾਂਦੇ। ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ, ਓ ਲੱਖਾਂ ਦੇ ਲਾਲਾਂ ਨੂੰ ਮਿੱਟੀ ਵਿੱਚ ਰੋਲੀ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਰੈਣ ਗਵਾਈ ਸੋਏ ਕੇ, ਕਹਿੰਦੇ ਰਾਤ ਬੰਦਾ ਸੌਂ ਕੇ ਗੁਜ਼ਾਰ ਦਿੰਦਾ ਹੈ। ਦਿਵਸ ਗਵਾਇਆ ਖਾਏ, ਦਿਨ ਖਾ ਪੀ ਕੇ ਕੰਮ ਧੰਦਿਆਂ 'ਚ ਗੁਜ਼ਰ ਜਾਂਦਾ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਹੀਰਿਆਂ ਵਰਗਾ ਇਹ ਜਨਮ ਹੈ, ਪਰ ਕੌਡੀਆਂ ਦੇ ਭਾਅ ਕਹਿੰਦੇ ਸੋ ਬੰਦਾ ਇਹਨੂੰ ਗਵਾ ਜਾਂਦਾ। ਸੋ ਇਸ ਜਨਮ ਨੂੰ ਨਾ ਨਾਮ ਨਾ ਜਾਣਿਆ ਰਾਮ ਕਾ ਮੂੜੇ ਫਿਰ ਪਾਛੇ ਪਛਤਾਹੇ ਰੇ। ਕਹਿੰਦੇ ਮੂਰਖਾ ਤੈਨੂੰ ਪਛਤਾਉਣਾ ਪੈਣਾ। ਰੱਬ ਦੇ ਕਹਿੰਦੇ ਪ੍ਰਮਾਤਮਾ ਦੇ ਨਾਮ ਦੀ ਕਹਿੰਦੇ ਸਾਰ ਨੂੰ ਤੂੰ ਜਾਣਿਆ ਨਹੀਂ। ਸੋ ਪੈਸੇ ਦੀ ਸਾਰ ਤੇ ਤੈਨੂੰ ਪਤਾ, ਸੋ ਪਦਾਰਥਾਂ ਦੀ ਸਾਰ ਤੇ ਤੈਨੂੰ ਪਤਾ, ਪਰ ਕਹਿੰਦੇ ਪਰਮੇਸ਼ਰ ਦੇ ਨਾਮ ਦੀ ਸਾਰ ਨਹੀਂ ਆਈ ਤੈਨੂੰ।
ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੈ ਪਛਤਾਹੇ ਰੇ। ਕਹਿੰਦੇ ਤੈਨੂੰ ਬਹੁਤ ਪਛਤਾਉਣਾ ਪੈਣਾ, ਕਿਉਂਕਿ ਇਹ ਜਿਹੜਾ ਜਨਮ ਮਿਲਿਆ ਵਾਰ-ਵਾਰ ਨਹੀਂ ਮਿਲਣਾ ਮਿਲਣਾ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਇ ਗਿਰਹਿ ਬੋਰ ਨਾ ਲਾਗੇ ਡਾਰ। ਕਹਿੰਦੇ ਇਹ ਜਿਹੜਾ ਜਨਮ ਹੈ ਬੜਾ ਦੁਰਲੱਭ ਹੈ, ਛੇਤੀ ਮਿਲਣ ਵਾਲਾ ਨਹੀਂ। ਸੋ ਜਿਹੜੀ ਚੀਜ਼ ਛੇਤੀ ਨਾ ਨਾ ਮਿਲੇ ਉਹਨੂੰ ਕਹਿੰਦੇ ਦੁਰਲੱਭ। ਕਹਿੰਦੇ ਜਨਮ ਬੜਾ ਦੁਰਲੱਭ ਹੈ। ਸੋ ਹੀਰਿਆਂ ਵਰਗਾ ਕਹਿੰਦੇ ਜਨਮ ਹੈ। ਸੋ ਤੇ ਕਹਿੰਦੇ ਤੂੰ ਐਵੇਂ ਹੀ ਕੌਡੀਆਂ ਦੇ ਬਦਲੇ ਗਵਾਈ ਜਾ ਰਿਹਾ। ਭਾਵ ਕਿ ਜਿਹੜੇ ਆਪਣੇ ਸਵਾਸ ਨੇ, ਸੋ ਗੁਰੂ ਪਿਆਰਿਓ, ਉਹ ਉਦੋਂ ਹੀ ਸਫਲ ਹੁੰਦੇ ਆ ਜਦੋਂ ਆਪਾਂ ਨਾਮ ਜਪਦੇ ਹਾਂ, ਪਰਮੇਸ਼ਰ ਦੀ ਬੰਦਗੀ ਕਰਦੇ ਹਾਂ। ਹੋਰ ਇੱਕ ਵੀ ਦੁਨੀਆ ਦੇ ਵਿੱਚ ਇੱਦਾਂ ਦਾ ਕੰਮ ਨਹੀਂ ਸੋ ਜਿਹਨੂੰ ਬੰਦਾ ਕਰਕੇ ਤੇ ਕਵੇ ਕਿ ਮੇਰੇ ਸਵਾਸ ਸਫਲ ਹੋ ਗਏ ਆ। ਸੋ ਗੁਰੂ ਪਿਆਰਿਓ, ਹੋਰ ਇੱਕ ਵੀ ਕੰਮ ਨਹੀਂ ਦੁਨੀਆ ਦੇ ਵਿੱਚ, ਇੱਕੋ ਹੀ ਕੰਮ ਹੈ ਸੋ ਜਿਹਦਾ ਕਰਕੇ ਗੁਰੂ ਪਿਆਰਿਓ ਸਵਾਸ ਸਫਲ ਹੁੰਦੇ ਆ, ਉਹ ਹੈ ਪਰਮੇਸ਼ਰ ਦਾ ਨਾਮ। ਬਾਕੀ ਤੇ ਬੰਦੇ ਦੀਆਂ ਮਜਬੂਰੀਆਂ ਕਰਨੇ ਪੈਂਦੇ ਆ, ਧੰਦੇ ਪਿੱਟਣੇ ਪੈਂਦੇ ਆ ਬੰਦੇ ਨੂੰ, ਸੋ ਸਿਰਫ ਮਜਬੂਰੀਆਂ ਉਹ ਆਪਣੀਆਂ, ਪਰ ਅਸਲੀ ਜਿਹੜਾ ਕੰਮ ਹੈ ਉਹ ਪਰਮੇਸ਼ਰ ਦਾ ਨਾਮ ਜਪਣਾ ਹੀ ਆ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਕਹਿੰਦੀ ਵਣਜ ਕਰੋ ਵਣਜਾਰਿਓ। ਕਹਿੰਦੇ ਵਣਜਾਰਿਆ ਮਿੱਤਰਾ ਵਪਾਰੀਆ ਉਹ ਵਪਾਰ ਕਰ, ਸੋ ਜਿਹੜਾ ਵਪਾਰ ਤੇਰੇ ਨਾਲ ਨਿਭਣਾ। ਵਣਜ ਕਰੋ ਵਣਜਾਰਿਓ ਵਖਰ ਲੇਹੋ ਸਮਾਲ, ਤੈਸੀ ਵਸਤ ਵਸਾਹੀਏ ਜੈਸੀ ਨਿਭਹਿ ਨਾਲ। ਕਹਿੰਦੇ ਜਿਹੜੀ ਵਸਤੂ ਨੇ ਤੇਰੇ ਨਾਲ ਜਾਣਾ ਉਹ ਤੇ ਇਕੱਠੀ ਨਹੀਂ ਕਰਦਾ ਤੂੰ, ਉਧਰ ਕਹਿੰਦੇ ਧਿਆਨ ਨਹੀਂ ਦਿੰਦਾ, ਤੇ ਜਿਹੜੀਆਂ ਸਾਰੀਆਂ ਚੀਜ਼ਾਂ ਇੱਥੇ ਰਹਿ ਜਾਣੀਆਂ ਨਾਲ ਨਹੀਂ ਜਾਣੀਆਂ, ਕਹਿੰਦੇ ਉਹ ਭੱਜ ਭੱਜ ਇਕੱਠੀਆਂ ਕਰਦਾ ਫਿਰਦਾ। ਸੋ ਦਿਨ ਰਾਤ ਕਹਿੰਦੇ ਤੇਰਾ ਧਿਆਨ ਉੱਥੇ ਲੱਗਿਆ ਪਦਾਰਥਾਂ ਵਿੱਚ, ਮਾਇਆ ਵਿੱਚ, ਪਰ ਕਹਿੰਦੇ ਪਰਮੇਸ਼ਰ ਦੇ ਨਾਮ ਤੇ ਕਹਿੰਦੇ ਧਿਆਨ ਨਹੀਂ ਦਿੱਤਾ ਤੂੰ। ਸੋ ਸਾਰ ਨਹੀਂ ਜਾਣੀ ਕਹਿੰਦੇ ਪਰਮੇਸ਼ਰ ਦੇ ਨਾਮ ਦੀ, ਤੇ ਆਪਣਾ ਜਿਹੜਾ ਜਨਮ ਹੈ ਸੋ ਕਹਿੰਦੇ ਐਵੇਂ ਗਵਾ ਰਿਹਾ ਤੂੰ। ਸੋ ਕਹਿੰਦੇ ਜਿਹੜੇ ਲੱਖਾਂ ਦੇ ਲਾਲ ਨੇ, ਭਾਵ ਕਿ ਜਿਹੜੇ ਸਵਾਸ ਨੇ, ਸੋ ਇਹਨੂੰ ਗੁਰੂ ਪਿਆਰਿਓ ਤੁਲਨਾ ਜ਼ਰੂਰ ਦਿੱਤੀ ਹੈ ਲੱਖਾਂ ਦੇ ਨਾਲ, ਪਰ ਗੁਰੂ ਗੁਰੂ ਪਿਆਰਿਓ ਸਾਰੀ ਦੁਨੀਆ ਦੀ ਕੋਈ ਮਾਇਆ ਇਕੱਠੀ ਕਰਕੇ ਦੇ ਦੇ ਦੇਵੇ, ਸੋ ਡਾਕਟਰ ਗੁਰੂ ਪਿਆਰਿਓ ਦੋ ਚਾਰ ਸਵਾਸ ਬੰਦੇ 'ਚ ਨਹੀਂ ਪਾ ਸਕਦਾ। ਜੇ ਸਵਾਸ ਪੂਰੇ ਹੋ ਜਾਣ, ਸੋ ਗੁਰੂ ਪਿਆਰਿਓ ਜਿੰਨੀ ਮਰਜ਼ੀ ਉਹਨੂੰ ਮਾਇਆ ਦੇ ਦਈਏ, ਕੋਈ ਵੀ ਇੱਕ ਸਵਾਸ ਵੀ ਆਪਾਂ ਨੂੰ ਕਿਤੋਂ ਮੁੱਲ ਨਹੀਂ ਮਿਲਦਾ। ਤੇ ਮਹਾਰਾਜ ਦੀ ਗੁਰਬਾਣੀ ਆਪਾਂ ਨੂੰ ਸਮਝਾ ਰਹੀ ਹੈ, ਕਹਿੰਦੇ ਜਿਹੜੇ ਹੀਰਿਆਂ ਲਾਲਾਂ ਨਾਲੋਂ ਵੀ ਜ਼ਿਆਦਾ ਕੀਮਤੀ, ਜਿਨ੍ਹਾਂ ਦੀ ਕੀਮਤ ਹੀ ਕੋਈ ਨਹੀਂ, ਉਹਨਾਂ ਸਵਾਸਾਂ ਨੂੰ ਕਹਿੰਦੇ ਤੂੰ ਮਿੱਟੀ 'ਚ ਰੋਲੀ ਜਾਂਦਾ। ਸੋ ਐਵੇਂ ਮਾੜੀਆਂ ਗੱਲਾਂ ਸੁਣਦਾ ਰਹਿੰਦਾ, ਮਾੜੀਆਂ ਗੱਲਾਂ ਬੋਲਦਾ ਰਹਿੰਦਾ, ਮਾੜੇ ਪਾਸੇ ਤੇਰਾ ਧਿਆਨ ਰਹਿੰਦਾ, ਤੇ ਕਹਿੰਦੇ ਜਿਹੜੇ ਲੱਖਾਂ ਦੇ ਲਾਲ ਨੇ ਉਹਨਾਂ ਨੂੰ ਮਿੱਟੀ 'ਚ ਰੋਲ ਰਿਹਾ ਤੂੰ। ਸਾਰ ਨਹੀਂ ਜਾਣੀ ਕਹਿੰਦੇ ਨਾ ਸਵਾਸਾਂ ਦੀ ਨਾ ਪਰਮੇਸ਼ਰ ਦੇ ਨਾਮ ਦੀ। ਸੋ ਕਹਿੰਦੇ ਜਨਮ ਗਵਾ ਕੇ ਬੰਦਾ ਬੰਦਿਆ ਦੁਨੀਆ ਤੋਂ ਚਲਿਆ ਜਾਣਾ। ਸੋ ਆਓ ਗੁਰੂ ਪਿਆਰਿਓ, ਸੋ ਆਪਾਂ ਕੋਸ਼ਿਸ਼ ਕਰਨੀ ਕਿ ਇਹ ਜਿਹੜੇ ਸਵਾਸ ਨੇ ਨਾ, ਸੋ ਇਹ ਉਦੋਂ ਹੀ ਸਫਲ ਹੁੰਦੇ ਆ, ਇਹਨਾਂ ਦੀ ਕੀਮਤ ਉਦੋਂ ਹੀ ਪੈਂਦੀ ਜਦੋਂ ਆਪਾਂ ਨਾਮ ਜਪਦੇ ਹਾਂ। ਸੋ ਆਪਣੇ ਸਵਾਸ ਖਾਲੀ ਨਾ ਜਾਣ, ਹਰ ਸਾਹ ਦੇ ਨਾਲ ਕੋਸ਼ਿਸ਼ ਕਰਨੀ ਕਿ ਆਪਾਂ ਪਰਮੇਸ਼ਰ ਦਾ ਨਾਮ ਜਪੀਏ। ਸੋ ਸਵਾਸ ਲੇਖੇ ਵਿੱਚ ਪੈਂਦੇ ਆ। ਬਾਕੀ ਗੁਰੂ ਪਿਆਰਿਓ ਜੋ ਮਰਜ਼ੀ ਆਪਾਂ ਕਰਦੇ ਤੁਰੀਏ ਫਿਰੀਏ ਦੁਨੀਆ ਤੇ, ਸਵਾਸ ਸਫਲ ਨਹੀਂ ਕਰ ਸਕਦੇ, ਸਿਰਫ ਟਾਈਮ ਪਾਸ ਕਰ ਸਕਦੇ।
ਸੋ ਟਾਈਮ ਪਾਸ ਕਰ ਰਿਹਾ। ਜੇ ਗੁਰੂ ਪਿਆਰੇ ਬੰਦਾ ਕਹਿੰਦਾ ਨਾ ਕਿ ਮੈਂ ਤਾਂ ਟਾਈਮ ਪਾਸ ਕਰ ਰਿਹਾ ਜੀ, ਟਾਈਮ ਪਾਰ ਪਾਸ ਕਰਦੇ ਆ ਪਸ਼ੂ, ਕਿਉਂਕਿ ਨਾ ਤੇ ਉਹਨਾਂ ਨੂੰ ਪਰਮੇਸ਼ਰ ਨੇ ਆਪਣੇ ਵਰਗੀ ਜ਼ੁਬਾਨ ਦਿੱਤੀ ਕਿ ਉਹ ਨਾਮ ਜਪ ਸਕਣ, ਨਾ ਆਪਣੇ ਵਰਗਾ ਉਹਨਾਂ ਨੂੰ ਦਿਮਾਗ ਦਿੱਤਾ ਹੈ ਪਰਮਾਤਮਾ ਨੇ ਕਿ ਜਿੰਨੀ ਆਪਾਂ ਨੂੰ ਸੋਝੀ ਏ ਉਹਨਾਂ ਨੂੰ ਉਨੀ ਸੋਝੀ ਨਹੀਂ ਪਸ਼ੂਆਂ ਨੂੰ। ਤੇ ਜੇ ਗੁਰੂ ਪਿਆਰਿਓ ਬੰਦਾ ਵੀ ਇਹ ਗੱਲ ਕਵੇ ਕਿ ਮੈਂ ਟਾਈਮ ਪਾਸ ਕਰ ਰਿਹਾ, ਫਿਰ ਬੰਦੇ 'ਚ ਤੇ ਪਸ਼ੂ 'ਚ ਕੋਈ ਅੰਤਰ ਨਹੀਂ ਰਹਿ ਜਾਂਦਾ, ਫਰਕ ਨਹੀਂ ਰਹਿ ਜਾਂਦਾ। ਆਪਾਂ ਸਮਾਂ ਸਫਲ ਕਰਨ ਆਏ ਹਾਂ ਤੇ ਜਿਹੜੇ ਪਸ਼ੂ ਪੰਛੀ ਨੇ ਉਹ ਟਾਈਮ ਪਾਸ ਕਰ ਰਹੇ ਆ। ਸੋ ਟਾਈਮ ਪਾਸ ਕਰ ਸਕਦੇ ਆ, ਟਾਈਮ ਨੂੰ ਸਫਲ ਨਹੀਂ ਕਰ ਸਕਦੇ। ਇੱਕ ਬੰਦਾ ਹੀ ਹੈ ਜਿਹੜਾ ਸਮੇਂ ਨੂੰ ਸਫਲ ਕਰ ਸਕਦਾ, ਨਾਮ ਜਪ ਕੇ, ਭਲੇ ਦੇ ਕਰਮ ਕਰਕੇ ਆਪਣਾ ਜਨਮ ਸਫਲਾ ਕਰ ਸਕਦਾ ਹੈ, ਸਦਾ ਲਈ ਅਮਰ ਹੋ ਸਕਦਾ ਹੈ, ਆਪਣੇ ਘਰ ਸੱਚਖੰਡ ਜਾ ਸਕਦਾ ਹੈ, ਪਰਮੇਸ਼ਰ ਨੂੰ ਮਿਲ ਸਕਦਾ ਹੈ। ਸੋ ਗੁਰੂ ਪਿਆਰਿਓ, ਇਹ ਸਿਰਫ ਬੰਦੇ ਦੇ ਹਿੱਸੇ ਵਿੱਚ ਹੀ ਆਇਆ, ਹੋਰ ਕਿਸੇ ਪਸ਼ੂ ਪੰਛੀ ਦੇ ਹਿੱਸੇ ਵਿੱਚ ਇਹ ਗੱਲ ਨਹੀਂ ਆਈ। ਸੋ ਗੁਰੂ ਪਿਆਰਿਓ ਕਿ ਉਹ ਨਾਮ ਜਪ ਕੇ, ਸੋ ਬੰਦਗੀ ਕਰਕੇ, ਸੇਵਾ ਸਿਮਰਨ ਕਰਕੇ ਪਰਮੇਸ਼ਰ ਤੱਕ ਪਹੁੰਚ ਸਕੇ। ਸੋ ਸਿਰਫ ਬੰਦਾ ਹੀ ਹੈ ਜਿਹੜਾ ਪਰਮੇਸ਼ਰ ਤੱਕ ਪਹੁੰਚ ਸਕਦਾ ਹੈ। ਸੋ ਆਓ, ਸੋ ਜਨਮ ਨਹੀਂ ਗਵਾਉਣਾ, ਕੰਮ ਧੰਦੇ ਵੀ ਕਰਨੇ, ਆਪਣੀਆਂ ਮਜਬੂਰੀਆਂ ਭੱਜ ਵੀ ਨਹੀਂ ਸਕਦੇ ਉਹਨਾਂ ਤੋਂ, ਪਰ ਗੁਰੂ ਪਿਆਰਿਓ ਨਾਲ ਨਾਲ ਕੋਸ਼ਿਸ਼ ਕਰਨੀ ਹੈ ਕਿ ਸਵਾਸ ਖਾਲੀ ਨਾ ਜਾਣ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ, ਸੋ ਹਰ ਵੇਲੇ ਸਿਮਰਨ ਚੱਲਦਾ ਰਹੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।